ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੰਸ਼ ਮੈਂ ਤੇਰੀ ਗੁਰੂ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਅੰਸ਼ ਮੈਂ ਤੇਰੀ ਦਾਤਾ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਤੇਰੀ ਰੂਹ ਨਾਮੀ ਦੀ ਸਤਿਗੁਰ ਮਨ ਨੇ ਬਣਾ ਲਈ ਗੋਲੀ। ਸ਼ੁਭ ਕਰਮਾਂ ਵੱਲ ਜਾਣ ਨੀ ਦਿੰਦਾ, ਖੇਡੇ ਨਿਤ ਵਿਸ਼ਿਆਂ ਦੀ ਹੋਲੀ। ਜੀ ਤੇਰੇ ਬਿਨਾਂ ਕੌਣ ਕੱਢ ਲੇ ਫਸਾਈ, ਮਾਇਆ ਦਾ ਬਣਾ ਕੇ ਜਾਲ ਆਪੇ। ਅੰਸ਼ ਮੈਂ ਤੇਰੀ ਗੁਰੂ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਜਿਸ ਦਿਨ ਦੀ ਮੈਂ ਵਿਛੜੀ ਤੈਥੋਂ, ਦੁੱਖੜੇ ਉਠਾਏ ਭਾਰੇ। ਫਲ ਕਰਮਾਂ ਦੇ ਭੋਗਣ ਮਗਰੋਂ, ਘੁੰਮੀ ਵਿੱਚ 84 ਦੇ ਸਾਰੇ। ਜੀ ਕੱਢ ਲੈ ਜੇਲ੍ਹ ਵਿੱਚੋਂ, ਕਰ ਮੇਰੇ ਤੇ ਤਰਸ ਤੂੰ ਆਪੇ। ਅੰਸ਼ ਮੈਂ ਤੇਰੀ ਗੁਰੂ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਵੈਰੀ ਮੈਨੂੰ ਜਾਣ ਨੀ ਦੇਂਦੇ, ਕੀਤੇ ਯਤਨ ਬਥੇਰੇ। ਇਕੱਠੇ ਹੋ ਕੇ ਸਾਰੇ ਮੈਨੂੰ ਪਾਈ ਬੈਠੇ ਘੇਰੇ। ਜੀ ਪਤਾ ਨਹੀਂ ਸੀ ਇਸ ਗੱਲ ਦਾ, ਫਸ ਜਾਊਂਗੀ ਬਣਾ ਕੇ ਜਾਲ ਆਪੇ। ਅੰਸ਼ ਮੈਂ ਤੇਰੀ ਗੁਰੂ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਭਵ ਸਾਗਰ ਹੈ ਡਾਢਾ ਮਾਰੂ, ਮਾਇਆ ਘੁੰਮਣ ਘੇਰੀ ਹੈ। ਪਾਰ ਇਸ ਨੂੰ ਕਰਨਾ ਮੁਸ਼ਕਿਲ, ਦਇਆ ਮਿਹਰ ਬਿਨ ਤੇਰੀ ਹੈ। ਜੀ ਕਹਿੰਦੇ ਨੇ ਸ਼ਾਹ ਸਤਨਾਮ ਜੀ, ਬਣ ਆਉਂਦਾ ਮਲਾਹ ਹੈ ਆਪੇ। ਜੀ ਅੰਸ਼ ਮੈਂ ਤੇਰੀ ਦਾਤਾ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ।
ਪਰ ਕਰਨਾ ਇਤਵਾਰ ਹੈ ਔਖਾ, ਸਾਡੇ ਜਿਹੇ ਇੱਕ ਬੰਦੇ ਤੇ। ਵਿਸ਼ਵਾਸ ਬਿਨਾਂ ਕੋਈ ਕੰਮ ਨਾ ਹੁੰਦਾ, ਕਰਨਾ ਪਵੇ ਹਰ ਧੰਦੇ ਤੇ। ਜੀ ਸ਼ਾਹ ਮਸਤਾਨਾ ਜੀ ਬਣ ਆਇਆ ਮਲਾਸੀ ਆਪੇ। ਜੀ ਅੰਸ਼ ਮੈਂ ਤੇਰੀ ਗੁਰੂ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਜੀ ਅੰਸ਼ ਮੈਂ ਤੇਰੀ ਦਾਤਾ ਜੀ ਬੇਈਮਾਨ ਮਨ ਮਾਰੀ ਬੈਠਾ ਛਾਪੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।